ਜਿਹੜੀ MSP ਤੇ ਕਾਨੂੰਨੀ ਗਾਰੰਟੀ ਦੀਆਂ ਮੀਟਿੰਗਾਂ ਜਿਹੜੀਆਂ ਉਹ ਠੀਕ ਦੌਰ ਦੇ ਵਿੱਚ ਚੱਲ ਰਹੀਆਂ ਸੀਗੀਆਂ ਔਰ ਪਿਛਲੇ ਲੰਬੇ ਸੰਘਰਸ਼ ਦਾ ਇਹ ਹੌਲੀ-ਹੌਲੀ ਸਿੱਟੇ ਵੱਲ ਨੂੰ, ਮੇਰਾ ਖਿਆਲ ਹੈ ਵੀ ਗਵਰਨਮੈਂਟ ਆਫ ਇੰਡੀਆ ਦੇ ਨਾਲ ਇਹ ਠੀਕ ਚੱਲ ਰਹੀ ਸੀ। ਲੇਕਿਨ ਜਦੋਂ ਇਹੋ ਜਿਹੀਆਂ ਮੀਟਿੰਗਾਂ ਦਾ ਦੌਰ ਚੱਲਦਾ ਜਿੱਥੇ ਸਾਰਥਕ ਸਿੱਟੇ ਨਿਕਲਣ ਦੀ ਕਿਤੇ ਨਾ ਕਿਤੇ ਆਸ ਹੋਵੇ, ਤੇ ਉਸ ਸਮੇਂ ਭਗਵੰਤ ਮਾਨ ਇਹ ਜਿਹੜਾ ਜੋ ਕਿਸਾਨਾਂ ਦੇ ਪ੍ਰਤੀ ਵਿਹਾਰ ਹੈ ਔਰ ਕਿਸਾਨਾਂ ਦੀ ਫੜੋ ਫੜਾਈ ਔਰ ਜਿਹੜਾ ਇਹ ਨੈਰੇਟਿਵ ਸਿਰਜ ਰਹੇ ਆ ਕਿ ਅਸੀਂ ਤਾਂ ਪੰਜਾਬ ਦੇ ਰਸਤੇ ਖੁਲ੍ਹਾਉਣ ਦੀ ਗੱਲ ਕਰਦੇ ਆ, ਅਸਲੀ ਗੱਲ ਹੈ ਕਿ ਪਿਛਲੇ ਸਾਲ ਡੇਢ ਸਾਲ ਤੋਂ ਇਹ ਹਰਿਆਣੇ ਨੇ ਰਸਤੇ ਬੰਦ ਕੀਤੇ ਹੋਏ ਆ ਔਰ ਭਗਵੰਤ ਮਾਨ ਦੇ ਕੰਨ ਤੇ ਨਾ ਜੂੰ ਸਰਕੀ ਤੇ ਨਾ ਇਹਨੇ ਇਦਾਂ ਦੀ ਕੋਈ ਕੋਸ਼ਿਸ਼ ਕੀਤੀ ਵੀ ਤਾਂ ਕਿ ਉਹ ਰਸਤੇ ਖੁਲ੍ਹਾਏ ਜਾਣ ਔਰ ਤਾਂ ਕਿ ਜਿਹੜਾ ਕਿਸਾਨ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦਾ ਔਰ ਉਹਦੇ ਵਿੱਚ ਕਿਤੇ ਯੋਗਦਾਨ ਪਾਇਆ ਜਾ ਸਕੇ। ਲੇਕਿਨ ਹੁਣ ਜਿਹੜਾ ਇਹ ਜੋ ਵਤੀਰਾ ਹੋ ਰਿਹਾ ਭਗਵੰਤ ਮਾਨ, ਮੇਰਾ ਖਿਆਲ ਹੈ ਵੀ ਦਿੱਲੀ ਦੇ ਵਿੱਚ ਸ਼ਾਇਦ ਬੀਜੇਪੀ ਸਰਕਾਰ ਉਹ ਨਹੀਂ ਕਰ ਸਕੀ ਜਿਹੜੀ ਅੱਜ ਭਗਵੰਤ ਮਾਨ ਬੀ ਟੀਮ ਬਣ ਕੇ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਰ ਰਹੀ ਆ। ਔਰ ਇਹਦੇ ਵਿੱਚ ਮੈਨੂੰ ਜਿੰਨੀ ਕੁ ਗੱਲ ਲੱਗਦੀ ਆ ਕਿ ਜਿਹੜੀ ਪੋਲਰਾਈਜੇਸ਼ਨ ਇੱਕ ਕਿਸਾਨ ਦੀ ਔਰ ਇੱਕ ਜਿਹੜੇ ਖਾਸ ਕਰਕੇ ਜਿਹੜੇ ਸਾਡੀ ਬਿਜ਼ਨਸ ਕਮਿਊਨਿਟੀ ਆ, ਉਹਦੇ ਵਿੱਚ ਪਾੜਾ ਪਾਉਣ ਦੀ ਇਹ ਕੋਸ਼ਿਸ਼ ਹੈਗੀ ਆ। ਔਰ ਮੈਂ ਦੋਨਾਂ ਹੀ ਕਮਿਊਨਿਟੀਜ਼ ਨੂੰ, ਕਿਉਂਕਿ ਵੈਸੇ ਤਾਂ ਪੰਜਾਬੀ ਕਦੀ ਪੋਲਰਾਈਜ਼ ਹੁੰਦਾ ਨਹੀਂ ਹੈ, ਇਹ ਸ਼ਾਇਦ ਇਹਨਾਂ ਨੂੰ ਵੀ, ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦੀ ਬੀ ਟੀਮ ਆ ਬੀਜੇਪੀ ਦੀ, ਉਹਨਾਂ ਨੂੰ ਵੀ ਗਲਤਫਹਿਮੀ ਆ ਔਰ ਬੀਜੇਪੀ ਨੂੰ ਵੀ ਗਲਤਫਹਿਮੀ ਆ। ਪਰ ਮੈਂ ਇਹ ਸਾਰੀਆਂ ਦੋਨੋਂ ਹੀ ਕਮਿਊਨਿਟੀਜ਼ ਨੂੰ ਇਹ ਖਾਸ ਕਰਕੇ ਰਿਕੁਐਸਟ ਕਰੂੰਗਾ ਕਿ ਇਹਦੇ ਵਿੱਚ ਤੁਸੀਂ ਇੱਕ ਦੂਸਰੇ ਦੇ ਖਿਲਾਫ ਨਹੀਂ ਹੋਣ ਦੀ ਜ਼ਰੂਰਤ, ਲੇਕਿਨ ਸਾਨੂੰ ਪੀਸਫੁਲੀ ਕਿਸਾਨੀ ਨੂੰ ਆਪਣਾ ਜਿਹੜਾ ਉਹਦਾ ਬਕਾਇਆ ਜਾਂ ਜੋ ਉਹਦਾ ਮਿਲਣਾ ਚਾਹੀਦਾ ਔਰ ਜਿਹੜਾ ਬਿਜ਼ਨਸ ਕਮਿਊਨਿਟੀ ਆ ਉਹਨੂੰ ਆਪਣਾ ਕੰਮ ਜਿਹੜਾ ਅੱਗੇ ਵਧਾਉਣ ਲਈ ਅੱਗੇ ਆਉਣ ਦੀ ਜ਼ਰੂਰਤ ਹੈਗੀ ਆ।